ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਕਣਕ ਆ ਜਿਹੜੀ ਉਹ ਜ਼ਿਆਦਾ ਏਰੀਆ ਦੇ ਵਿੱਚ ਜਿਹੜੀ ਹੈ ਨਿਸਰ ਰਹੀ ਹੈ, ਨਿਸਰ ਚੁੱਕੀ ਜਾਂ ਨਿਸਾਰੇ 'ਤੇ ਆ ਰਹੀ ਹੈ। ਇਸ ਵੀਡੀਓ ਦੇ ਵਿੱਚ ਆਪਾਂ ਇੱਕ ਨੁਕਤੇ 'ਤੇ ਤੁਹਾਡੇ ਨਾਲ ਗੱਲਬਾਤ ਕਰਨੀ। ਕੋਈ ਕਿਸਾਨ ਵੀਰਾਂ ਦਾ ਸਵਾਲ ਆ ਕਿ ਆਪਾਂ ਜਾਂ ਕੁਝ ਕਿਸਾਨ ਵੀਰਾਂ ਦੇ ਕਿਤੇ ਕਿਤੇ ਚੇਪਾ ਨਜ਼ਰ ਆਇਆ, ਤੇਲਾ ਕਹਿ ਦਿੰਦੇ ਆ, ਚੇਪਾ ਹੁੰਦਾ ਬੇਸਿਕਲੀ ਇਹ। ਅਤੇ ਕੁਝ ਕਿਸਾਨ ਵੀਰ ਕਹਿੰਦੇ ਕਿ ਅਸੀਂ ਐਨ ਪੀ ਕੇ ਸਪਰੇਅ ਕਰਨੀ ਜਾਂ ਕੋਈ ਹੋਰ ਸਪਰੇਅ ਅਸੀਂ ਕਰ ਰਹੇ ਹਾਂ ਅਤੇ ਉਹਦੇ ਨਾਲ ਅਸੀਂ ਵਿੱਚੇ ਤੇਲੇ ਵਾਲੀ ਸਪਰੇਅ ਕਰ ਦਈਏ ਜਿੱਥੇ ਅਜੇ ਅਟੈਕ ਨਹੀਂ ਆਇਆ। ਜਿਹੜਾ ਦੇਖੋ ਚੇਪਾ ਸੀ ਕਿਸਾਨ ਵੀਰੋ, ਇਹ ਤੋਂ ਪਹਿਲਾਂ ਵੀ ਮੈਂ ਜਦੋਂ ਆਪਣੇ ਹਜੇ ਫਸ ਕਣਕ ਸ਼ੁਰੂਆਤੀ ਦੌਰ ਦੇ ਵਿੱਚ ਸੀਗੀ, ਅਜੇ ਠੰਡ ਨਹੀਂ ਪੈਣੀ ਸ਼ੁਰੂ ਹੋਈ ਸੀ, ਉਦੋਂ ਵੀ ਮੁੱਢਾਂ ਦੇ ਵਿੱਚ ਨਜ਼ਰ ਆਉਂਦਾ ਸੀਗਾ। ਪਰ ਆਪਾਂ ਇਹ ਦੇਖਣਾ ਹੁੰਦਾ ਕੀੜਾ ਮਕੌੜਾ ਖੇਤ ਦੇ ਵਿੱਚ ਨਜ਼ਰ ਆ ਸਕਦਾ। ਮੈਂ ਪਹਿਲਾਂ ਵੀ ਤੁਹਾਨੂੰ ਕਹਿੰਦਾ ਹੁੰਦਾ ਕਿ ਆਪਾਂ ਕੋਈ ਕੀੜੇ ਮਕੌੜਿਆਂ ਦਾ ਨਾਸ਼ ਨਹੀਂ ਕਰ ਸਕਦੇ ਵੀ ਉਹਨੂੰ ਦੁਨੀਆ ਤੋਂ ਆਪਾਂ ਖਤਮ ਕਰ ਦਿਆਂਗੇ। ਆਪਾਂ ਇਹ ਦੇਖਣਾ ਹੁੰਦਾ ਕਿ ਆਪਣੀ ਫਸਲ ਨੂੰ ਨੁਕਸਾਨ ਉਹਦਾ ਹੋ ਰਿਹਾ, ਇਕਨੋਮੀਕਲ ਥ੍ਰੈਸ਼ੋਲਡ ਲੈਵਲ ਜਾਂ ਉਹਦਾ ਲੋਸ ਜਾਂ ਉਹਦੇ ਸਿੰਪਟਮ, ਜਿਵੇਂ ਕਿ ਚੇਪੇ ਦੇ ਵਿੱਚ ਹੈ, ਇਹ ਜੇ ਜ਼ਿਆਦਾ ਹੋ ਜੇ ਅਟੈਕ ਇਹਦਾ ਫਸਲ ਦੇ ਪੱਤੇ ਪੀਲੇ ਪੈਣ ਲੱਗ ਪੈਂਦੇ, ਵਾਧਾ ਰੁਕਣ ਲੱਗ ਪੈਂਦਾ। ਫਿਰ ਤੁਹਾਡਾ ਹੈਗਾ ਜਿਹੜਾ ਸ਼ੁਰੂਆਤੀ ਦੌਰ ਦੀ ਜੇ ਆਪਾਂ ਗੱਲ ਕਰਾਂ, ਜਿਹੜਾ ਨੁਕਸਾਨ ਜ਼ਿਆਦਾ ਕਰਦਾ ਇਹ ਕਰਦਾ ਜੇ ਸਿੱਟਿਆਂ ਦੇ ਵਿੱਚ ਪੈ ਜਾਵੇ, ਜਦੋਂ ਸਿੱਟੇ ਨਿਕਲ ਰਹੇ, ਜਿਵੇਂ ਹੁਣ ਸਿੱਟੇ ਨਿਕਲ ਰਹੇ, ਜੇ ਸਿੱਟਿਆਂ ਦੇ ਵਿੱਚ ਤੁਹਾਡੇ ਚੇਪਾ ਜ਼ਿਆਦਾ ਆ, ਪੰਜ ਪੰਜ ਚੇਪੇ, ਛੇ ਛੇ ਚੇਪੇ ਪ੍ਰਤੀ ਸਿੱਟਾ ਹੋਣ ਅਤੇ ਦਸ ਥਾਵਾਂ ਤੋਂ ਤੁਸੀਂ ਜਿਹੜਾ ਹੈਗਾ ਖੇਤ ਨੂੰ ਜਿਵੇਂ ਤਿੰਨ ਚਾਰ ਹਿੱਸਿਆਂ 'ਚ ਵੰਡ ਲਓ, ਦਸ ਦਸ ਸਿੱਟੇ ਦੇਖੇ, ਉਹਨਾਂ 'ਚ ਹਰੇਕ 'ਚ ਪੰਜ ਪੰਜ ਸੱਤ ਸੱਤ ਦਾਣੇ ਹੈਗੇ ਆ। ਫਿਰ ਆਪਾਂ ਜਿਹੜਾ ਸਪਰੇਅ ਵਾਲੇ ਪਾਸੇ ਜਾਣਾ ਹੁੰਦਾ, ਜਿਹਦੇ ਵਿੱਚ ਆਪਾਂ ਸ਼ੁਰੂਆਤ ਦੇ ਵਿੱਚ ਜੇ ਆਪਾਂ ਕੈਮੀਕਲ ਨਹੀਂ ਕਰਨਾ ਚਾਹੁੰਦੇ, ਨਿੰਮ ਦੇ ਘੋਲ ਦੋ ਲੀਟਰ ਘਰ ਦੇ ਬਣਾਏ ਨਿੰਮ ਦੇ ਘੋਲ ਦੀ ਆਪਾਂ ਸਪਰੇਅ ਕਰ ਸਕਦੇ ਹਾਂ, ਜਾਂ ਆਪਾਂ ਥਾਇਮਥਾਕਸਮ ਵਰਤ ਸਕਦੇ ਹਾਂ, ਜਿਹੜੀ ਪੱਚੀ ਡਬਲਿਊ ਥਾਇਮਥਾਕਸਮ ਹੈ ਵੀਹ ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ, ਜਾਂ ਤੁਸੀਂ ਕੌਨਫੀਡੋਰ ਵਰਤ ਸਕਦੇ ਆ। ਇਹਨਾਂ 'ਚੋਂ ਜਾਂ ਜਿਹੜੇ ਕਈ ਕਿਸਾਨ ਵੀਰ ਆ ਜਿਹੜੇ ਥਾਇਮਥਾਕਸਮ ਲਿਕੁਇਡ ਵਰਤ ਲੈਂਦੇ ਆ, ਓਵਰਡੋਜ਼ ਵੱਲ ਨਹੀਂ ਜਾਣਾ ਹੁੰਦਾ ਆਪਾਂ। ਵੀਹ ਗ੍ਰਾਮ ਦੀ ਰਿਕਮੈਂਡੇਸ਼ਨ ਆ, ਵੀਹ ਗ੍ਰਾਮ ਜਾਂ ਵੀਹ ਐਮ ਐਲ, ਵੱਧ ਤੋਂ ਵੱਧ ਤੁਸੀਂ ਤੀਹ ਤੱਕ ਪੈਂਤੀ ਤੱਕ ਜਾ ਸਕਦੇ ਜੇ ਵੱਧ ਡੋਜ਼ ਤੁਸੀਂ ਪਾਉਣੀ ਵੀ ਆ ਤਾਂ। ਕਈ ਕਿਸਾਨ ਵੀਰ ਸੌ ਸੌ ਗ੍ਰਾਮ ਜਾਂ ਸੌ ਸੌ ਐਮ ਐਲ ਡੋਜ਼ ਪਾਉਣ ਲੱਗ ਪੈਂਦੇ, ਬਹੁਤ ਜ਼ਿਆਦਾ ਓਵਰਡੋਜ਼ ਹੈ, ਇਹਦਾ ਰੈਜ਼ੀਡਿਊ ਵੀ ਆਉਂਦਾ ਅਤੇ ਇਹਦਾ ਕੋਈ ਇਫੈਕਟ ਵੀ ਨਹੀਂ, ਮਤਲਬ ਆਪਾਂ ਨੂੰ ਕੋਈ ਜੇ ਕਹਿ ਦਈਏ ਜ਼ਿਆਦਾ ਫਾਇਦੇ ਵਾਲੀ ਗੱਲ ਆ, ਅਤੇ ਬਿਨਾਂ ਜ਼ਰੂਰਤ ਤੋਂ ਵਿੱਚ ਪਾਉਣ ਦਾ ਮਤਲਬ ਹੀ ਕੋਈ ਨਹੀਂ ਗਾ। ਦੂਸਰੀ ਗੱਲ ਇਹ ਹੈ ਕਿ ਚੇਪੇ ਦਾ ਹਮਲਾ ਜਿਹੜਾ ਪਹਿਲਾਂ ਖੇਤਾਂ ਦੇ ਬਾਹਰਲੇ ਹਿੱਸੇ ਤੋਂ ਸ਼ੁਰੂ ਹੁੰਦਾ, ਅਤੇ ਜੇ ਆਪਾਂ ਨੂੰ ਲੱਗਦਾ ਕਿ ਹਮਲਾ ਹੈਗਾ ਖੇਤਾਂ ਦੇ ਬਾਹਰਲੇ ਹਿੱਸੇ ਚੈੱਕ ਕਰੋ, ਜੇ ਲੱਗਦਾ ਬਾਹਰ ਬਾਹਰ ਤੁਸੀਂ ਬਾਰਡਰ ਏਰੀਆ ਉਹਦਾ ਮਤਲਬ ਬਾਹਰੋਂ ਬਾਹਰੋਂ ਘੇਰੇ ਘੇਰੇ ਉਹਦੀ ਸਪਰੇਅ ਕਰ ਦਿਓ, ਵਿੱਚ ਵੜਨ ਦੀ ਲੋੜ ਹੀ ਨਹੀਂ ਹੈਗੀ। ਅਤੇ ਬਿਨਾਂ ਜ਼ਰੂਰਤ ਤੋਂ ਜੇ ਆਪਾਂ ਕਹਿ ਦਈਏ ਕਿ ਚੇਪਾ ਜੇ ਆਇਆ ਹੈ ਨਹੀਂ ਪਰ ਆਉਣ ਤੋਂ ਪਹਿਲਾਂ ਹੀ ਆਪਾਂ ਸਪਰੇਅ ਕਰ ਦਈਏ, ਬਿਲਕੁਲ ਜ਼ਰੂਰਤ ਨਹੀਂ। ਅਤੇ ਜਿੱਥੇ ਕਿਸਾਨ ਵੀਰ ਕਹਿੰਦੇ ਕਿ ਮੁੱਢਾਂ 'ਚ ਨਜ਼ਰ ਆ ਰਿਹਾ, ਉੱਥੇ ਵੀ ਮੈਂ ਤੁਹਾਨੂੰ ਰਿਕਮੈਂਡ ਕਰੂੰਗਾ ਕਿ ਮਿਕਸ ਕਰਕੇ ਤਾਂ ਬਿਲਕੁਲ ਹੀ ਕਰਨੀ ਨਹੀਂ, ਜ਼ਰੂਰਤ ਵੀ ਹੈ ਨਹੀਂ। ਹਾਂ, ਜੇ ਤੁਹਾਡੀ ਫਸਲ ਦੇ ਕੋਈ ਪੱਤੇ ਪੀਲੇ ਪੈਣ ਲੱਗ ਪਏ, ਬਹੁਤ ਜ਼ਿਆਦਾ ਪਾਪੂਲੇਸ਼ਨ ਹੋ ਗਈ, ਫਿਰ ਆਪਾਂ ਕਰਨੀ ਹੁੰਦੀ ਹੈ। ਪਰ ਜਿੰਨਾ ਚਿਰ ਸਿੱਟਿਆਂ ਦੇ ਵਿੱਚ ਤੁਹਾਨੂੰ ਹਮਲਾ ਨਹੀਂ ਨਜ਼ਰ ਆਉਂਦਾ, ਕਿਉਂਕਿ ਸਿੱਟਿਆਂ ਦੇ ਵਿੱਚ ਹਮਲਾ ਹੋਊ, ਅਜੇ ਮੌਸਮ ਵੀ ਬਹੁਤ ਫੇਵਰੇਬਲ ਨਹੀਂ ਹੈਗਾ, ਟੈਂਪਰੇਚਰ ਬਹੁਤ ਡਾਊਨ ਜਾ ਰਿਹਾ, ਕੋਰਾ ਜਿਹੜਾ ਹੈਗਾ ਅੱਜ ਭਲਕ ਹੈ, ਹੁਣ ਜਿਵੇਂ ਪੈ ਰਿਹਾ, ਧੁੱਪ ਪੈਂਦੀ ਇਹਦੇ ਨੇ ਅਤੇ ਸਵੇਰ ਸ਼ਾਮ ਆ ਜਿਹੜੀ ਬਹੁਤ ਠੰਡ ਹੁੰਦੀ, ਰਾਤ ਨੂੰ ਬਹੁਤ ਟੈਂਪਰੇਚਰ ਡਾਊਨ ਜਾਂਦਾ। ਕੋਈ ਚੇਪੇ ਨਾਲ ਕਣਕ ਦੀ ਫਸਲ ਦਾ ਇਸ ਟਾਈਮ ਦੇ ਉੱਤੇ ਨਾ ਤਾਂ ਕੋਈ ਹਮਲੇ ਵਾਲੀ ਬਹੁਤੀ ਫੇਵਰੇਬਲ ਕੰਡੀਸ਼ਨ ਆ, ਨਾ ਕੋਈ ਲੋਸ ਵਾਲੀ ਗੱਲ ਆ। ਜੇ ਤੁਹਾਨੂੰ ਮਾੜਾ ਮੋਟਾ ਨਜ਼ਰ ਵੀ ਆਉਂਦਾ, ਸਪਰੇਅ ਕਰਨ ਤੋਂ ਆਪਾਂ ਜਿੰਨਾ ਚਿਰ ਟਲ ਸਕਦੇ ਹਾਂ ਗੁਰੇਜ਼ ਜ਼ਰੂਰ ਕਰੀਏ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।